ਜੈ ਸੰਵਿਧਾਨ। ਅੱਜ ਭਾਰਤ ਰਤਨ ਡਾਕਟਰ BR AMBEDKAR ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਇੱਕ ਬਲੱਡ ਕੈਂਪ ਤੇ ਇੱਕ ਅੱਖਾਂ ਦਾ ਕੈਂਪ ਲਾਇਆ ਗਿਆ ਧੂਰੀ ਸਨਾਤਨ ਧਰਮਸ਼ਾਲਾ ਵੱਲੋਂ ਉਰੇ ਬੱਲੇ, ਤੇ ਭਗਵਾਨ ਵਾਲਮੀਕੀ ਦਲਿਤ ਚੇਤਨਾ ਮੰਚ ਦੀ ਸਮੁੱਚੀ ਟੀਮ ਅਤੇ ਹੋਰ ਸਾਡੇ ਜਿਹੜੇ ਸਾਥੀ ਨੇ, ਸਾਰਿਆਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਪਹਿਲੀ ਵਾਰੀ ਨਹੀਂ, ਅੱਗੇ ਹਮੇਸ਼ਾ ਅਸੀਂ ਸਮਾਗਮ ਕਰਾਉਂਦੇ ਹਾਂ। ਪਹਿਲੀ ਵਾਰੀ ਅਸੀਂ ਕੈ ਬਲੱਡ ਕੈਂਪ ਲਾਇਆ ਵੀ ਜਿਹੜਾ ਖੂਨਦਾਨ ਆ ਉਹ ਮਹਾਦਾਨ ਹੈ, ਵੀ ਜਦੋਂ ਐਕਸੀਡੈਂਟ ਹੁੰਦੇ ਨੇ ਜਾਂ ਕਿਸੇ ਗਰੀਬ ਨੂੰ ਲੋੜ ਪੈਂਦੀ ਆ ਤੇ ਇਹਦੀ ਬਹੁਤ ਜ਼ਰੂਰਤ ਪੈਂਦੀ ਹੈ। ਇਸ ਕਰਕੇ ਅਸੀਂ ਜਿਹੜਾ ਬਾਬਾ ਸਾਹਿਬ ਦੇ ਜਨਮ ਦਿਹਾੜੇ ਨੂੰ ਸਮਰਪਿਤ ਇਹ ਬਲੱਡ ਕੈਂਪ ਲਾਇਆ ਵੀ ਜਿਹੜਾ ਵੱਧ ਤੋਂ ਵੱਧ ਅਸੀਂ ਜਿਹੜੇ ਐਕਸੀਡੈਂਟ ਹੁੰਦੇ ਆ, ਲੋਕਾਂ ਨੂੰ ਲੋੜ ਹੈ, ਉਹਨਾਂ ਦੀ ਮਦਦ ਹੋ ਸਕੇ। ਇਹ ਸਰਕਾਰਾਂ ਨੂੰ ਵੱਧ ਤੋਂ ਵੱਧ ਅਵੇਅਰ ਕਰਨੇ ਚਾਹੀਦੇ ਨੇ ਤੇ ਜਿਹੜੇ ਆਪਣੇ ਪਿੰਡਾਂ 'ਚ, ਸ਼ਹਿਰਾਂ 'ਚ ਸਰਕਾਰਾਂ, ਜਿਵੇਂ ਆਪਾਂ ਹੁਣ ਆਪਾਂ ਨੂੰ ਪਤਾ ਵੀ ਪੋਸਟਰ ਲਾਉਂਦੇ ਨੇ, ਫਲੈਕਸਾਂ ਲਾਉਂਦੇ ਨੇ ਜਾਂ ਚੈਨਲਾਂ ਰਾਹੀਂ, ਇਹ ਸਰਕਾਰਾਂ ਨੂੰ ਦੱਸਣਾ ਚਾਹੀਦਾ ਵੱਧ ਤੋਂ ਵੱਧ ਵੀ ਬਲੱਡ ਆਪਾਂ ਜੇ ਕਢਾਉਂਦੇ ਹਾਂ ਤਾਂ ਚੌਵੀ ਘੰਟਿਆਂ 'ਚ ਪੂਰਾ ਹੋ ਜਾਂਦਾ। ਸਾਨੂੰ ਲੱਗਦਾ ਜੀ ਡੇਢ ਸੌ ਕੁ ਪਲੱਸ ਹੋ ਜਾਊਗਾ, ਸੌ ਡੇਢ ਸੌ ਪਲੱਸ ਆਰਾਮ ਨਾਲ ਹੋ ਜਾਊਗਾ। ਲੱਗੇ ਹੋਏ ਆ, ਕੋਸ਼ਿਸ਼ ਹੈ, ਨਹੀਂ ਪਤਾ ਇਦੋਂ ਵੀ ਵੱਧ ਹੋ ਜੇ। ਸ਼ਹਿਰ ਵਾਸੀ ਨੂੰ ਇਹ ਜਿਵੇਂ ਆਪਸੀ ਭਾਈਚਾਰਾ ਕਾਇਮ ਕਰ ਰੱਖਣਾ ਚਾਹੀਦਾ ਕਿ ਬਾਬਾ ਸਾਹਿਬ ਨੇ ਹਰ ਇੱਕ ਧਰਮ ਦੇ ਤੇ ਹਰ ਵਰਗ ਲਈ ਕੰਮ ਕੀਤਾ ਤੇ ਸਾਰਿਆਂ ਨੂੰ ਬਾਬਾ ਸਾਹਿਬ ਦਾ ਸਤਿਕਾਰ ਕਰਨਾ ਚਾਹੀਦਾ। ਜਿਹੜਾ ਭਾਰਤ ਦਾ ਸੰਵਿਧਾਨ ਹੈ ਉਹ ਸਭ ਤੋਂ ਮਹਾਨ ਸੰਵਿਧਾਨ ਹੈ, ਸਾਰੇ ਦੇਸ਼ਾਂ ਦੇ ਲੋਕ ਉਸ ਸੰਵਿਧਾਨ ਨੂੰ ਮੰਨਦੇ ਨੇ ਤੇ ਆਪਾਂ ਨੂੰ ਵੀ ਜਿਹੜਾ ਸੰਵਿਧਾਨ ਦਾ ਤੇ ਬਾਬਾ ਸਾਹਿਬ ਦਾ ਸਤਿਕਾਰ ਕਰਨਾ ਚਾਹੀਦਾ ਸਾਰਿਆਂ ਨੂੰ।
ਪਹੁੰਚਦਾ ਹੈ। ਸਾਡੇ ਵਿੱਕੀ ਪਰੋਚਾ ਜੀ, ਅਜੇ ਜੀ, ਪ੍ਰਧਾਨ ਜੀ ਜੋ ਸਾਡੇ ਲੈਫਟੀਨੈਂਟ ਇਹਨਾਂ ਦੇ ਨਾਲ ਨੇ ਸਰਦਾਰ ਸਾਹਿਬ, ਬਾਕੀ ਸਾਡੇ ਪ੍ਰਧਾਨ ਜੀ, ਹੋਰ ਵੀ ਜਿੰਨੇ ਮੈਂਬਰ ਸਾਹਿਬਾਨ ਨੇ, ਮੈਂ ਪਹਿਲਾਂ ਵੀ ਦੇਖਦਾ ਆਇਆ ਇਹਨਾਂ ਨੂੰ ਕੋਈ ਵੀ ਕਿਸੇ ਬੰਦੇ ਨੇ ਅਗਰ ਕਿਸੇ ਤਕਲੀਫ 'ਚ ਯਾਦ ਕੀਤਾ ਹੈ, ਤਾਂ ਇਹ ਸਾਰੇ ਆਪਣੇ ਕੰਮ ਛੱਡ ਕੇ ਉੱਥੇ ਪਹੁੰਚਦੇ ਨੇ ਔਰ ਹੱਕ ਦੀ ਲੜਾਈ ਦੇ ਵਿੱਚ ਹਰ ਇੱਕ ਮੈਂਬਰ ਦਾ ਕੋਈ ਇਹ ਨਹੀਂ ਸੋਚਦੇ ਵੀ ਇਹ ਕਿਸ ਧਰਮ ਨਾਲ ਸੰਬੰਧਿਤ ਹੈ ਜਾਂ ਕਿਸ ਜਾਤੀ ਨਾਲ ਸੰਬੰਧਿਤ ਹੈ। ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਇਹ ਆਪਣੇ ਵਾਲਮੀਕ ਸਮਾਜ ਦਾ ਤਾਂ ਕੰਮ ਕਰਦੇ ਹੀ ਕਰਦੇ ਨੇ, ਪਰ ਅਦਰ ਸ਼ਹਿਰ ਦੇ ਵੀ ਹਰ ਇੱਕ ਕੰਮ ਦੇ ਵਿੱਚ ਜਿੱਥੇ ਜਾਇਜ਼ ਗੱਲ ਹੁੰਦੀ ਹੈ, ਜਾ ਕੇ ਅੱਗੇ ਹੋ ਕੇ ਲੋਕਾਂ ਦੀ ਸੇਵਾ ਕਰਦੇ ਨੇ, ਲੋਕਾਂ ਦੇ ਨਾਲ ਖੜ੍ਹਦੇ ਨੇ। ਮੈਂ ਤਾਂ ਆਪਣੇ ਵੱਲੋਂ ਵਾਰ-ਵਾਰ ਇਹ ਗੱਲ ਕਹਿਣਾ ਚਾਹੂੰਗਾ ਵੀ ਇਹ ਐਸੇ ਤਰ੍ਹਾਂ ਇਹਨਾਂ ਦੀ ਉਮਰ ਬਹੁਤ ਵੱਡੀ ਹੋਵੇ ਔਰ ਸਾਰੀ ਸੰਸਥਾ ਬਹੁਤ ਜ਼ੋਰ ਸ਼ੋਰ ਨਾਲ ਐਸੇ ਤਰ੍ਹਾਂ ਲੋਕਾਂ ਦੀ ਸੇਵਾ ਕਰਦੀ ਰਹੇ ਔਰ ਇਹ ਬਹੁਤ ਹੀ ਤਰੱਕੀਆਂ ਤੇ ਪਹੁੰਚੇ। Thank you.
ਪਹਿਲਾਂ ਤਾਂ ਮੈਂ ਸਾਰੇ ਹੀ ਧੂਰੀ ਹਲਕੇ ਨੂੰ ਤੇ ਸ਼ਹਿਰ ਨੂੰ ਵਧਾਈ ਦਿੰਦਾ। ਪਹਿਲਾਂ ਵੀ ਆਪਾਂ ਬਾਬਾ ਸਾਹਿਬ ਜੀ ਦਾ ਜਨਮ ਦਿਨ ਬਹੁਤ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਸੀਗਾ ਤੇ ਅੱਜ ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਸਾਡੇ ਵਿੱਕੀ ਪਰੋਚਾ ਜੀ, ਅਜੇ ਪਰੋਚਾ ਜੀ ਵੱਲੋਂ ਜੋ ਇਹ ਕੈਂਪ ਆਯੋਜਿਤ ਕੀਤਾ ਗਿਆ ਹੈ, ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਇਸ ਤਰ੍ਹਾਂ ਦੇ ਜਿਹੜੇ ਕੈਂਪ ਨੇ ਕਿ ਜਿਸ ਨਾਲ ਇੱਕ ਤਾਂ ਕਿਸੇ ਨਾਲ ਆਪਾਂ ਕਿਸੇ ਦੀ ਜ਼ਿੰਦਗੀ ਨੂੰ ਬਚਾ ਸਕਦੇ ਹਾਂ, ਉੱਥੇ ਇੱਕ ਇਹ ਬੜਾ ਨੇਕ ਉਪਰਾਲਾ ਹੈ। ਇਸ।